ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 10:30। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਪਾਠ ਕਰਨ ਤੋਂ ਕਿੰਨੇ ਦਿਨਾਂ ਬਾਅਦ waheguru ਜੀ ਸਾਡੇ ਤੇ ਕਿਰਪਾ ਕਰਨੀ ਸ਼ੁਰੂ ਕਰਦੇ ਨੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਜੀ ਇਹ ਗੱਲ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਇਹਦੇ ਪਿੱਛੇ ਇੱਕ ਵਜ੍ਹਾ ਹੈ, ਕਿਉਂਕਿ ਮੈਨੂੰ ਨਾ ਬਹੁਤ ਵਾਰੀ ਇਦਾਂ ਦੇ ਕਮੈਂਟ ਆਉਂਦੇ ਆ ਵੀ ਦੀਦੀ ਅਗਰ ਅਸੀਂ ਆਹ ਪਾਠ ਕਰਦੇ ਆ ਤਾਂ ਕਿੰਨੇ ਦਿਨਾਂ ਬਾਅਦ ਸਾਡੀ ਜਿਹੜੀ ਅਰਦਾਸ ਪੂਰੀ ਹੋ ਜਾਵੇਗੀ, ਜਾਂ ਕਈ ਵਾਰੀ ਕਮੈਂਟ ਆਉਂਦੇ ਆ ਵੀ ਦੀਦੀ ਅਸੀਂ ਇੰਨੇ ਟਾਈਮ ਤੋਂ ਪਾਠ ਇਹ ਵਾਲਾ ਕਰ ਰਹੇ ਆ, ਜਿਹੜਾ ਵੀ ਕਈ ਵਾਰੀ ਮੈਂ ਵੀਡੀਓ ਦੇ ਵਿੱਚ ਸ਼ੇਅਰ ਕਰਦੀ ਆ ਉਹਦੇ ਬਾਰੇ, ਤਾਂ ਫਿਰ ਉਹਦੇ ਥੱਲੇ ਕਮੈਂਟ ਆਉਂਦੇ ਆ ਪਰ ਸਾਡੀ ਹਲੇ ਤੱਕ ਅਰਦਾਸ ਨਹੀਂ ਸੁਣੀ। ਜਿਹੜੇ ਮੈਂ ਤੁਹਾਡੇ ਨਾਲ ਅੱਜ ਮੇਨ ਚੀਜ਼ ਸ਼ੇਅਰ ਕਰਨੀ ਆ ਵੀ ਕਿੰਨੇ ਦਿਨਾਂ ਬਾਅਦ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰਨੀ ਸ਼ੁਰੂ ਕਰਦੇ ਨੇ, ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਤੁਹਾਡੇ ਨਾਲ ਹੋਰ ਜ਼ਰੂਰ ਸ਼ੇਅਰ ਕਰੂੰਗੀ, ਜੋ ਕਿ ਇਤਿਹਾਸਿਕ ਵਚਨ ਨੇ ਗੁਰੂ ਹਰਰਾਏ ਮਹਾਰਾਜ ਜੀ ਦੇ। ਠੀਕ ਹੈ, ਜੇ ਆਪਾਂ ਇਤਿਹਾਸ ਪੜ੍ਹਦੇ ਹਾਂ ਤਾਂ ਜਦੋਂ ਪਹਿਲੀ ਵਾਰ ਗੁਰਦਾ ਗੱਦੀ ਤੇ ਵਿਰਾਜਮਾਨ ਹੋਏ ਸੀ ਨਾ, ਉਸ ਵੇਲੇ ਸਭ ਤੋਂ ਪਹਿਲੇ ਜਿਹੜੇ ਉਹਨਾਂ ਦੇ ਵਚਨ ਸੀ ਸੰਗਤ ਨੂੰ, ਉਹ ਇਹ ਸੀਗੇ ਵੀ ਇੱਕ ਤਾਂ gurbani ਜ਼ਰੂਰ ਜਪਣੀ ਹੈ, ਦੂਸਰੀ ਚੀਜ਼ ਵੀ ਯਕੀਨ ਰੱਖਣਾ ਹੈ, ਯਕੀਨ ਰੱਖਣਾ, ਭਰੋਸਾ ਰੱਖਣਾ ਪਰਮਾਤਮਾ ਤੇ, ਮਨ ਨੂੰ ਡੋਲਣ ਨਹੀਂ ਦੇਣਾ। ਸਭ ਤੋਂ ਪਹਿਲੇ ਵਚਨ ਇਹ ਸੀ, ਠੀਕ ਹੈ। ਲੇਕਿਨ ਅਸੀਂ ਅਗਰ ਦੇਖੀਏ, ਅਸੀਂ gurbani ਤਾਂ ਜਪਦੇ ਹਾਂ ਪਰ ਸਾਨੂੰ ਵਿਸ਼ਵਾਸ ਨਹੀਂ ਬਣ ਪਾਉਂਦਾ। ਇਹਦੇ ਪਿੱਛੇ ਕਿਤੇ ਨਾ ਕਿਤੇ ਵਜ੍ਹਾ ਇਹ ਵੀ ਆ ਕਿ ਸਾਨੂੰ ਇੱਕ ਤਾਂ ਸਿੱਖ ਇਤਿਹਾਸ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਆ, ਦੂਸਰਾ ਕਾਰਨ ਇਹ ਵੀ ਆ ਵੀ ਸਾਨੂੰ gurbani ਦੇ ਬਾਰੇ ਜ਼ਿਆਦਾ ਆਪਾਂ ਨੂੰ ਨਹੀਂ ਕਿਸੇ ਤੋਂ ਸੁਣਨ ਨੂੰ ਮਿਲਦਾ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਸਮਝਾਉਣੀ ਚਾਹੀਦੀ ਆ ਉਹ ਆਪਾਂ ਨੂੰ ਨਹੀਂ ਸਿੱਖਣ ਨੂੰ ਮਿਲ ਰਹੀ ਕਿਤੋਂ, ਹਨਾ। ਸਾਡਾ ਭਰੋਸਾ ਜਿਹੜਾ ਹੁੰਦਾ ਉਹ ਕਈ ਵਾਰੀ ਇੱਦਾਂ ਦੀਆਂ ਜਮਾ ਜਿਵੇਂ ਆਪਾਂ ਕਹਿ ਸਕਦੇ ਹਾਂ ਕਥਾ ਵਿਚਾਰ ਸੁਣ ਕੇ ਵੱਧਦੀ ਆ, ਪਰ ਅੱਜ ਦੇ ਟਾਈਮ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਕਮੀ ਰਹਿ ਰਹੀ ਆ, ਜਿਹਦਾ ਕਰਕੇ ਜਿਹੜਾ ਸਿੱਖ ਪੰਥ ਹੈ ਨਾ ਉਹ sikhi ਦੇ ਨਾਲੋਂ, gurbani ਦੇ ਨਾਲੋਂ ਟੁੱਟਦਾ ਜਾ ਰਿਹਾ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੰਨੇ ਦਿਨਾਂ ਬਾਅਦ ਪਤਾ ਚੱਲਦਾ ਹੈ ਜਾਂ ਵੀ ਗੁਰੂ ਸਾਹਿਬ ਦੀ ਸਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ, ਕਿੰਨੇ ਦਿਨਾਂ ਬਾਅਦ ਗੁਰੂ ਸਾਹਿਬ ਕਿਰਪਾ ਕਰਨੀ ਸ਼ੁਰੂ ਕਰਦੇ ਨੇ। ਦੇਖੋ, ਤੁਸੀਂ ਬਾਣੀ ਜਪਦੇ ਹੋ, ਬਾਣੀ ਜਪਦੇ ਸਮੇਂ ਹਨਾ, ਮੈਂ ਅਕਸਰ ਇੱਕ ਚੀਜ਼ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਦਿੰਨੀ ਆ, ਬਹੁਤ ਜ਼ਿਆਦਾ ਜ਼ੋਰ ਦਿੰਨੀ ਆ। ਉਹ ਕੀ ਆ ਵੀ ਬਾਣੀ ਹਮੇਸ਼ਾ ਸਹਿਜੇ ਸਹਿਜੇ ਪਿਆਰ ਦੇ ਨਾਲ ਜਪੋ। ਉਹਦੇ ਪਿੱਛੇ ਕੁਝ ਰੀਜ਼ਨ ਹੈ, ਕੁਝ ਕਾਰਨ ਹੈ। ਉਹ ਕਾਰਨ ਕੀ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਚੱਲੇਗਾ। ਉਹਦੇ ਪਿੱਛੇ ਕਾਰਨ ਇਹ ਆ ਵੀ ਉਹਦੇ ਨਾਲ ਤੁਹਾਨੂੰ ਰਸ ਬਣਨਾ ਸ਼ੁਰੂ ਹੁੰਦਾ ਹੈ। ਉਦਾਹਰਣ ਦੇ ਤੌਰ ਤੇ ਜਦੋਂ ਆਪਾਂ ਫੋਨ ਦੇ ਵਿੱਚ gurbani ਲਾਉਂਦੇ ਆ, ਆਪਣਾ ਮਨ ਕਰਦਾ ਨਾ, ਕਈ ਵਾਰੀ ਬਾਬਾ ਜੀ ਦੀ ਆਵਾਜ਼ ਇੰਨੀ ਜ਼ਿਆਦਾ ਮਿਠਾਸ ਵਾਲੀ, ਇੰਨੀ ਜ਼ਿਆਦਾ ਸੁਰੀਲੀ ਹੁੰਦੀ ਹੈ ਕਿ ਸੁਣ ਕੇ ਸਾਨੂੰ ਐਂ ਲੱਗਦਾ ਵੀ ਅਸੀਂ ਨਾਲ ਨਾਲ ਬਾਣੀ ਜਪੀਏ, ਤੇ ਸਾਡਾ ਮਨ ਹੀ ਨਹੀਂ ਕਰਦਾ ਹੁੰਦਾ ਕਿ ਅਸੀਂ ਫੋਨ ਨੂੰ ਬੰਦ ਕਰੀਏ। ਜਾਂ ਕਈ ਵਾਰੀ ਆਪਾਂ ਕਿਸੇ ਜਗ੍ਹਾ ਤੇ ਜਾਂਦੇ ਆ, ਕੋਈ ਸਮਾਗਮ ਦੇ ਵਿੱਚ, ਉੱਥੇ ਕੋਈ ਬਾਬਾ ਜੀ ਇਦਾਂ ਦੇ ਹੁੰਦੇ ਆ, ਕੋਈ ਗ੍ਰੰਥੀ ਸਿੰਘ ਇਦਾਂ ਦੇ ਹੁੰਦੇ ਆ ਜਿਨ੍ਹਾਂ ਦੀ ਆਵਾਜ਼ ਬੜੀ ਮਿਠਾਸ ਵਾਲੀ ਹੁੰਦੀ ਆ, ਬੜੀ ਸੁਰੀਲੀ ਹੁੰਦੀ ਹੈ, ਤੇ ਉਹ ਬੜੇ ਸਹਿਜੇ ਸਹਿਜੇ ਬਾਣੀ ਜਪ ਰਹੇ ਹੁੰਦੇ ਨੇ, ਬੜੇ ਪ੍ਰੇਮ ਦੇ ਨਾਲ, ਇੱਕ ਇੱਕ ਸ਼ਬਦ ਜਿਹੜਾ ਸਾਨੂੰ ਸਮਝ ਆ ਰਿਹਾ ਹੁੰਦਾ ਉਸ ਸਮੇਂ, ਤੇ ਫਿਰ ਸਾਡਾ ਵੀ ਮਨ ਕਰਦਾ ਵੀ ਨਾਲ ਨਾਲ ਜਪੀਏ, ਹੈ ਨਾ, ਉਹ ਰਸ ਬਣਦਾ। ਹੁਣ ਰਸ ਬਣਨਾ ਕਿਉਂ ਜ਼ਰੂਰੀ ਹੈ? ਜਦੋਂ ਰਸ ਬਣਨਾ ਸ਼ੁਰੂ ਹੁੰਦਾ ਨਾ, ਤਾਂ ਅੰਦਰੋਂ ਪ੍ਰੇਮ ਵਿਰਾਗ ਉੱਠਦਾ, ਠੀਕ ਹੈ। ਜਦੋਂ ਸਾਡੇ ਮਨ ਦੇ ਵਿੱਚ ਦੋ ਚੀਜ਼ਾਂ ਐਂਟਰ ਕਰਦੀਆਂ, ਦੋ ਚੀਜ਼ਾਂ ਆਉਣੀਆਂ ਸ਼ੁਰੂ ਹੁੰਦੀਆਂ, ਇੱਕ ਤਾਂ ਭੈ ਤੇ ਇੱਕ ਭਾਉ, ਠੀਕ ਹੈ। ਭੈ ਡਰ, ਗੁਰੂ ਤੋਂ ਡਰ। ਜਿਵੇਂ ਦੇਖੋ, ਇੱਕ ਬੱਚਾ ਆਪਣੇ ਮਾਂ-ਬਾਪ ਨੂੰ ਪਿਆਰ ਵੀ ਕਰਦਾ ਤੇ ਉਹਨਾਂ ਤੋਂ ਡਰਦਾ ਵੀ ਹੈ। ਠੀਕ ਉਸੇ ਤਰੀਕੇ ਨਾਲ ਆਪਣੇ ਗੁਰੂ ਨੂੰ ਪਿਆਰ ਵੀ ਕਰਨਾ ਤੇ ਉਹਨਾਂ ਤੋਂ ਡਰਨਾ ਵੀ ਹੈ। ਡਰਨਾ ਮਤਲਬ ਇਹ ਨਹੀਂ ਵੀ ਕੁਛ ਆਪਾਂ ਨੂੰ ਉਹ ਕਰ ਦੇਣਗੇ। ਡਰਨਾ ਮਤਲਬ ਇੱਕ ਬੱਚੇ ਨੂੰ ਪਤਾ ਹੁੰਦਾ ਮੇਰੀ ਆਹ ਲਿਮਿਟ ਹੈ, ਮੈਂ ਆਹ ਚੀਜ਼ ਕਰਨੀ ਹੈ ਤੇ ਆਹ ਨਹੀਂ ਕਰਨੀ ਹੈ। ਠੀਕ ਉਸੇ ਤਰੀਕੇ ਨਾਲ ਸਾਨੂੰ ਆਪਣੇ ਗੁਰੂ ਤੋਂ ਭੈ ਹੋਣਾ ਜ਼ਰੂਰੀ ਹੈ। ਇਹ ਮਹਾਰਾਜ ਦੇ ਵਚਨ ਨੇ ਜੀ ਵੀ ਦੋ ਚੀਜ਼ਾਂ ਜਦੋਂ ਇੱਕ ਗੁਰਸਿੱਖ ਦੇ ਅੰਦਰ ਆਉਂਦੀਆਂ ਨੇ ਤਾਂ ਫਿਰ ਉਦੋਂ ਗੁਰੂ ਦੀ ਕਿਰਪਾ ਉਤੇ ਹੋ ਜਾਂਦੀ ਹੈ। ਹੁਣ ਇਹ ਡਿਪੈਂਡ ਕਰਦਾ ਹੈ, ਭੈ ਤਾਂ ਹੋ ਗਿਆ ਡਰ, ਭਾਉ ਹੋ ਗਿਆ ਪਿਆਰ, ਠੀਕ ਹੈ। ਗੁਰੂ ਨਾਲ ਪਿਆਰ, ਵਿਰਾਗ ਉੱਠਣਾ, ਮਤਲਬ ਤੁਹਾਡਾ ਮਨ ਕਰਨਾ ਕਿ ਮੈਂ gurbani ਜਪਾਂ, ਹੋਰ ਜ਼ਿਆਦਾ gurbani ਜਪਾਂ, ਰਸ ਬਣਨਾ gurbani ਜਪਦੇ ਹੋਏ, ਆਨੰਦ ਦਾ ਆਉਣਾ gurbani ਜਪਦੇ ਹੋਏ। ਤਾਂ ਇਹ ਦੋ ਚੀਜ਼ਾਂ ਜਦੋਂ ਤੁਹਾਡੇ ਅੰਦਰ ਆਉਣੀਆਂ ਸ਼ੁਰੂ ਹੋ ਗਈਆਂ, ਠੀਕ ਹੈ, ਕਿਉਂਕਿ ਦੇਖੋ ਕਈਆਂ ਨੂੰ ਤਾਂ ਇਹ ਚੀਜ਼, ਜਿਵੇਂ ਹੁਣ ਕਈ ਲੋਕ ਕਹਿੰਦੇ ਆ ਸਾਡੀ ਤਾਂ ਪਹਿਲੇ ਪਾਠ ਕਰਨ ਨਾਲ ਅਰਦਾਸ ਪੂਰੀ ਹੋ ਗਈ, ਕਈਆਂ ਦਾ ਮਹੀਨੇ ਬਾਅਦ ਅਰਦਾਸ ਪੂਰੀ ਹੋ ਜਾਂਦੀ ਹੈ, ਕਈਆਂ ਦੇ ਸਾਲ ਵੀ ਬੀਤ ਜਾਂਦੇ ਆ। ਹੁਣ ਕਾਰਨ ਕੀ ਹੈ? ਇੱਕ ਤਾਂ ਉੱਥੇ ਸ਼ਰਧਾ ਭਾਵਨਾ ਦੀ ਘਾਟ ਹੁੰਦੀ ਹੈ, ਦੂਸਰਾ ਇਹ ਦੋ ਚੀਜ਼ਾਂ ਦੀ ਭੈ ਤੇ ਭਾਉ, ਠੀਕ ਹੈ, ਗੁਰੂ ਦੇ ਡਰ ਦੀ ਤੇ ਗੁਰੂ ਦੇ ਪਿਆਰ ਦੀ ਘਾਟ ਹੁੰਦੀ ਆ। ਜਿਵੇਂ ਹੁਣ ਮੰਨ ਲਓ ਗੁਰੂ ਦਾ ਡਰ ਮੰਨਣਾ ਕਿਉਂ ਜ਼ਰੂਰੀ ਹੈ? gurbani ਦੇ ਵਿੱਚ ਕੁਝ ਚੀਜ਼ਾਂ ਦੀ ਸਾਨੂੰ ਮਨਾਹੀ ਹੈ। ਜਿਵੇਂ ਹੁਣ ਇਤਿਹਾਸ ਅਗਰ ਪੜ੍ਹਦੇ ਹਾਂ ਆਪਾਂ ਨੂੰ ਸਿੱਖ ਇਤਿਹਾਸ ਦੇ ਵਿੱਚ ਸਖਤ ਹਿਦਾਇਤ ਹੈ ਦਸਵੇਂ ਪਾਤਸ਼ਾਹ ਜੀ ਵੱਲੋਂ, ਹਨਾ, ਕਿਸੇ ਨਿਹੱਤੇ ਤੇ ਵਾਰ ਨਹੀਂ ਕਰਨਾ, ਕਿਸੇ ਦੇ ਪਿੱਠ ਤੇ ਵਾਰ ਨਹੀਂ ਕਰਨਾ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ, ਇਹ ਚੀਜ਼ਾਂ ਦੀ ਆਪਾਂ ਨੂੰ ਗੁਰੂ ਸਾਹਿਬ ਨੇ ਵਚਨ ਕੀਤੇ ਹੋਏ ਆ ਨਾ, ਹੁਕਮ ਦਿੱਤਾ ਹੋਇਆ ਨਾ, ਤੇ ਆਪਾਂ ਉਸੇ ਤਰੀਕੇ ਨਾਲ ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਜਿੱਦਾਂ ਤੋਂ ਮਨਾਹੀ ਕਰੀ ਹੈ ਗੁਰੂ ਸਾਹਿਬ ਨੇ ਵੀ ਆਹ ਚੀਜ਼ਾਂ ਇੱਕ ਗੁਰਸਿੱਖ ਨੇ ਨਹੀਂ ਕਰਨੀਆਂ। ਪਰ ਜੇ ਆਪਾਂ gurbani ਤਾਂ ਜਪਦੇ ਹਾਂ, ਪਰ ਫਿਰ ਆਪਾਂ ਉਹ ਚੀਜ਼ਾਂ ਕਰ ਵੀ ਰਹੇ ਹਾਂ, ਇਹਦਾ ਮਤਲਬ ਸਾਡੇ ਅੰਦਰ ਭੈ ਨਹੀਂ ਹੈ। ਆਪਦੇ ਮਾਂ-ਬਾਪ ਨੂੰ ਲੈ ਕੇ, ਆਪਣੇ ਗੁਰੂ ਪਿਤਾ ਨੂੰ ਲੈ ਕੇ ਜਿਹੜਾ ਡਰ ਆ ਉਹ ਨਹੀਂ ਹੈ। ਜੇ ਡਰ ਹੋਵੇ ਤਾਂ ਫਿਰ ਆਪਾਂ ਇਹ ਕਦੇ ਨਾ ਉਹ ਚੀਜ਼ ਕਰੀਏ ਵੀ ਨਹੀਂ, ਮੇਰੇ ਗੁਰੂ ਨੇ ਮੈਨੂੰ ਮਨਾ ਕੀਤਾ, ਮੇਰੇ ਗੁਰੂ ਪਿਤਾ ਨੇ ਮੈਨੂੰ ਮਨਾ ਕੀਤਾ, ਮੈਂ ਚੀਜ਼ ਨਹੀਂ ਕਰਨੀ। ਜਦੋਂ ਡਰ ਆ ਗਿਆ, ਭੈ ਆ ਗਿਆ, ਤਾਂ ਉਹ ਚੀਜ਼ ਆਪਾਂ ਆਪਣੇ ਆਪ ਕਰਨੀ ਬੰਦ ਕਰ ਦਿੰਦੇ ਹਾਂ। ਠੀਕ ਹੈ। ਦੇਖੋ, ਜਦੋਂ ਨਾ ਇੱਕ ਚੀਜ਼ ਮੈਂ ਹੋਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੂੰਗੀ, ਜੋ ਚੀਜ਼ਾਂ gurbani ਦੇ ਵਿੱਚ ਸਾਨੂੰ ਦੱਸੀਆਂ ਗਈਆਂ, ਅਗਰ ਅਸੀਂ ਮਨਾ ਕੀਤਾ ਗਿਆ, ਮਤਲਬ ਵੀ ਆਹ ਚੀਜ਼ਾਂ ਨਹੀਂ ਕਰਨੀਆਂ, ਅਗਰ ਫਿਰ ਵੀ ਉਹ ਚੀਜ਼ਾਂ ਆਪਾਂ ਕਰਦੇ ਹਾਂ ਨਾ, ਤਾਂ ਜਿਹੜੀ ਸਾਡਾ ਨਿਤਨੇਮ ਹੁੰਦਾ, ਕੀਤੀ ਹੋਈ gurbani ਹੈ ਨਾ, ਉਹਦਾ ਫਲ ਪਤਾ ਕੀ ਹੋ ਜਾਂਦਾ? ਜ਼ੀਰੋ ਹੋ ਜਾਂਦਾ। ਹੁਣ ਇਹ ਤੁਸੀਂ ਤੈਅ ਕਰ ਲਓ ਵੀ ਉਹ ਜ਼ੀਰੋ ਕਰਨਾ ਜਾਂ ਤੁਸੀਂ ਆਪਣੇ ਜਿਹੜਾ ਨਾਮ ਜਪਿਆ ਉਸਦਾ ਪੂਰਾ ਫਲ ਲੈਣਾ। ਅਗਰ ਪੂਰਾ ਫਲ ਲੈਣਾ ਤਾਂ ਗੁਰੂ ਦੇ ਹੁਕਮ ਨੂੰ ਮੰਨਣਾ ਸ਼ੁਰੂ ਕਰ ਦੇਵੋ। ਜਿਸ ਦਿਨ ਤੁਸੀਂ ਕੋਸ਼ਿਸ਼ ਵੀ ਸ਼ੁਰੂ ਕਰ ਦਿੱਤੀ ਨਾ, ਪਰਮਾਤਮਾ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਵੀ ਇਹਨੇ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਠੀਕ ਹੈ। ਤੇ ਤੁਹਾਨੂੰ ਪਿਆਰ ਵਧਣਾ ਸ਼ੁਰੂ ਹੋ ਗਿਆ ਗੁਰੂ ਤੇ, ਆਨੰਦ ਆਉਣਾ ਸ਼ੁਰੂ ਹੋ ਗਿਆ, ਰਸ ਆਉਣਾ ਸ਼ੁਰੂ ਹੋ ਗਿਆ, ਤਾਂ ਫਿਰ ਉਸੇ ਦਿਨ ਹੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਹੁਣ ਇਹ ਤੁਹਾਡੇ ਤੇ ਡਿਪੈਂਡ ਹੈ ਵੀ ਇਹ ਦੋ ਚੀਜ਼ਾਂ ਤੁਹਾਡੇ ਮਨ ਵਿੱਚ ਤੁਸੀਂ ਕਦੋਂ ਤੱਕ ਲੈ ਆਉਂਦੇ ਹੋ, ਪਹਿਲੇ ਦਿਨ ਹੀ, 10ਵੇਂ ਦਿਨ ਜਾਂ ਮਹੀਨੇ ਬਾਅਦ ਜਾਂ ਸਾਲ ਬਾਅਦ, ਇਹ ਤੁਹਾਡੇ ਤੇ ਡਿਪੈਂਡ ਹੈ। ਪਰ ਜੇ ਤੁਸੀਂ ਬਾਣੀ ਜਪਦੇ ਜਾ ਰਹੇ ਹੋ ਪਰ ਇਹ ਦੋਨੋਂ ਚੀਜ਼ਾਂ ਤੋਂ ਦੂਰ ਹੋ, ਤਾਂ ਫਿਰ ਚਾਹੇ ਹਜ਼ਾਰਾਂ ਸਾਲ ਬਾਣੀ ਜਪੀ ਜਾਓ, ਤਾਂ ਫਿਰ ਗੁਰੂ ਸਾਹਿਬ ਦੀ ਉਹ ਕਿਰਪਾ ਨਹੀਂ ਹੁੰਦੀ। ਹਾਂ, ਫਲ ਮਿਲਦਾ, ਇਹ ਨਹੀਂ ਵੀ ਨਹੀਂ ਮਿਲਦਾ, ਪਰ ਉਹ ਕਿਰਪਾ ਨਹੀਂ ਹੁੰਦੀ ਜੋ ਹੋਣੀ ਚਾਹੀਦੀ ਹੈ, ਜੋ ਸਾਡੇ ਇੰਨੇ ਕੀਤੇ ਹੋਏ ਨਾਮ ਦੀ ਸਾਨੂੰ ਜਿਹੜੀ ਦਾਤ ਮਿਲਣੀ ਚਾਹੀਦੀ ਆ, ਓਨੀ ਨਹੀਂ ਮਿਲਦੀ ਫਿਰ। ਤੇ ਜੇ ਅਸੀਂ ਚਾਹੁੰਦੇ ਆ ਵੀ ਸਾਡਾ ਲੋਕ ਤੇ ਪਰਲੋਕ ਦੋਨੋਂ ਸੁਧਰ ਜਾਣ ਤੇ ਦੋਨਾਂ ਦੇ ਵਿੱਚ ਸਾਨੂੰ ਫਲ ਮਿਲੇ, ਤਾਂ ਫਿਰ ਸਾਨੂੰ ਇਹ ਦੋਨੋਂ ਚੀਜ਼ਾਂ ਆਪਣੇ ਮਨ ਵਿੱਚ ਰੱਖਣੀਆਂ ਪੈਣਗੀਆਂ। ਤੇ ਜਿਸ ਇਨਸਾਨ, ਜਿਸ ਗੁਰਸਿੱਖ ਦੇ ਮਨ ਵਿੱਚ ਦੋਨੋਂ ਚੀਜ਼ਾਂ ਨਾ, ਉਹਦੇ ਪਰਮਾਤਮਾ ਆਪ ਅੰਗ ਸੰਗ ਸਹਾਈ ਹੋ ਕੇ ਜਿਹੜੇ ਕਾਰਜ ਕਰਵਾਉਂਦੇ ਨੇ, ਆਪ ਅੰਗ ਸੰਗ ਸਹਾਈ ਹੋ ਕੇ ਉਹਦੀ ਰੱਖਿਆ ਕਰਦੇ ਨੇ, ਹਰ ਬੁਰੀ ਚੀਜ਼ ਤੋਂ, ਹਰ ਬੁਰੀ ਸ਼ੈ ਤੋਂ, ਹਰ ਬੁਰੀ ਤਾਕਤ ਤੋਂ ਉਹਦੀ ਰੱਖਿਆ ਕਰਦੇ ਨੇ, ਹਰ ਬੁਰੇ ਇਨਸਾਨ ਤੋਂ ਉਹਦੀ ਰੱਖਿਆ ਕਰਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।